ਜਿਹੜਾ ਬੱਚਾ ਹੈਂਡ ਕੀਤਾ।
ਇਹ ਜੀ ਸ਼ਿਵਮ ਸਨ of ਹੈਗਾ ਰਵਿੰਦਰ, ਵਾਸੀ ਇਸਲਾਮਗੰਜ, ਲੁਧਿਆਣਾ। ਇਹਦੇ ਬਾਰੇ ਸਾਨੂੰ ਇਤਲਾਹ ਮਿਲੀ ਸੀ ਵੀ ਆਪਣਾ ਰੇਲਵੇ ਰੇਲਵੇ ਸਟੇਸ਼ਨ ਤੋਂ ਇਹਨੂੰ ਤੁਰਿਆ ਆਉਂਦਾ। ਅਸੀਂ ਜਦੋਂ ਉੱਥੇ ਪਹੁੰਚੇ ਤਾਂ ਇਹ ਬੱਚਾ ਰੋ ਰਿਹਾ ਸੀ, ਜਿਹਨੂੰ ਅਸੀਂ ਥਾਣੇ ਲੈ ਕੇ ਆਂਦਾ। ਇਹਦੇ ਪੁੱਛਗਿੱਛ ਕਰੀ। ਪੁੱਛਗਿੱਛ ਕਰਕੇ ਜਿਹੜਾ ਲੁਧਿਆਣੇ ਆ ਆਪਣਾ ਕੰਟਰੋਲ ਰੂਮ ਤੋਂ ਨੰਬਰ ਲੈ ਕੇ ਇਹਨਾਂ ਦੀ WhatsApp ਤੇ ਇਹਦਾ ਹੁਲੀਆ ਵਗੈਰਾ ਸਾਰਾ ਕੁਝ ਫੋਟੋ ਪਾਈ ਤੇ ਉਹਨਾਂ ਦੇ ਪਤਾ ਲੱਗਣ ਤੇ ਇਹਦੇ ਵਾਰਸ ਸਾਡੇ ਕੋਲ ਆ ਗਏ ਆ, ਜਿਹਦੇ ਵਾਰਸਾਂ ਨੂੰ ਬਬਲੂ ਇਹਦੇ ਚਾਚਾ ਤੇ ਇਹਦੇ ਮਾਮੇ ਦਾ ਲੜਕਾ ਦੀਪ ਦੇ ਹਵਾਲੇ ਕਰ ਰਹੇ ਆ ਸ਼ਿਵਮ ਨੂੰ।
ਕਿੰਨੇ ਕੁ ਸਾਲ ਦਾ ਬੱਚਾ, ਕਿਹੜੀ ਕਲਾਸ?
ਇਹ ਬੱਚਾ ਹੈਗਾ ਦਸ ਗਿਆਰਾਂ ਸਾਲ ਦਾ, ਤੀਜੀ ਜਮਾਤ ਚ ਪੜ੍ਹਦਾ, ਮਲਟੀਪਰਪਜ਼ ਸਕੂਲ ਲੁਧਿਆਣਾ।
ਤੇ ਕੀ ਕਾਰਨ ਰਿਹਾ ਘਰ ਦਾ? ਮੁੱਢਲੀ ਪੜਤਾਲ ਚ ਆਇਆ ਸਾਹਮਣੇ ਕੁਝ, ਕਿਉਂ ਭੱਜਿਆ ਸੀ ਇਹ ਘਰੋਂ?
ਇਹ ਤਾਂ ਬਸ ਆਪਣੀ ਜਿਹੜੀ ਮੈਂ ਟ੍ਰੇਨ ਦੀ ਝਾਂਡੀ ਬਣਾਉਣ ਵਾਸਤੇ ਵੀ ਮੈਂ ਅਸੀਂ ਟ੍ਰੇਨ 'ਤੇ ਸਫ਼ਰ ਕਰਾਂ, ਉਸ ਵੀ ਇੱਥੇ ਬਹਿ ਕੇ ਇੱਥੇ ਆ ਗਿਆ ਸੀ, ਇਸ ਤਰ੍ਹਾਂ ਉਤਰ ਗਿਆ ਸੀ ਤੇ ਉਹਨੂੰ ਅਸੀਂ ਇਹਨਾਂ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ।
ਜਿਹੜਾ ਬੱਚਾ ਹੈਂਡ ਕੀਤਾ।
ਇਹ ਜੀ ਸ਼ਿਵਮ ਸਨ of ਹੈਗਾ ਰਵਿੰਦਰ, ਵਾਸੀ ਇਸਲਾਮਗੰਜ, ਲੁਧਿਆਣਾ। ਇਹਦੇ ਬਾਰੇ ਸਾਨੂੰ ਇਤਲਾਹ ਮਿਲੀ ਸੀ ਵੀ ਆਪਣਾ ਰੇਲਵੇ ਰੇਲਵੇ ਸਟੇਸ਼ਨ ਤੋਂ ਇਹਨੂੰ ਤੁਰਿਆ ਆਉਂਦਾ। ਅਸੀਂ ਜਦੋਂ ਉੱਥੇ ਪਹੁੰਚੇ ਤਾਂ ਇਹ ਬੱਚਾ ਰੋ ਰਿਹਾ ਸੀ, ਜਿਹਨੂੰ ਅਸੀਂ ਥਾਣੇ ਲੈ ਕੇ ਆਂਦਾ। ਇਹਦੇ ਪੁੱਛਗਿੱਛ ਕਰੀ। ਪੁੱਛਗਿੱਛ ਕਰਕੇ ਜਿਹੜਾ ਲੁਧਿਆਣੇ ਆ ਆਪਣਾ ਕੰਟਰੋਲ ਰੂਮ ਤੋਂ ਨੰਬਰ ਲੈ ਕੇ ਇਹਨਾਂ ਦੀ WhatsApp ਤੇ ਇਹਦਾ ਹੁਲੀਆ ਵਗੈਰਾ ਸਾਰਾ ਕੁਝ ਫੋਟੋ ਪਾਈ ਤੇ ਉਹਨਾਂ ਦੇ ਪਤਾ ਲੱਗਣ ਤੇ ਇਹਦੇ ਵਾਰਸ ਸਾਡੇ ਕੋਲ ਆ ਗਏ ਆ, ਜਿਹਦੇ ਵਾਰਸਾਂ ਨੂੰ ਬਬਲੂ ਇਹਦੇ ਚਾਚਾ ਤੇ ਇਹਦੇ ਮਾਮੇ ਦਾ ਲੜਕਾ ਦੀਪ ਦੇ ਹਵਾਲੇ ਕਰ ਰਹੇ ਆ ਸ਼ਿਵਮ ਨੂੰ।
ਕਿੰਨੇ ਕੁ ਸਾਲ ਦਾ ਬੱਚਾ, ਕਿਹੜੀ ਕਲਾਸ?
ਇਹ ਬੱਚਾ ਹੈਗਾ ਦਸ ਗਿਆਰਾਂ ਸਾਲ ਦਾ, ਤੀਜੀ ਜਮਾਤ ਚ ਪੜ੍ਹਦਾ, ਮਲਟੀਪਰਪਜ਼ ਸਕੂਲ ਲੁਧਿਆਣਾ।
ਤੇ ਕੀ ਕਾਰਨ ਰਿਹਾ ਘਰ ਦਾ? ਮੁੱਢਲੀ ਪੜਤਾਲ ਚ ਆਇਆ ਸਾਹਮਣੇ ਕੁਝ, ਕਿਉਂ ਭੱਜਿਆ ਸੀ ਇਹ ਘਰੋਂ?
ਇਹ ਤਾਂ ਬਸ ਆਪਣੀ ਜਿਹੜੀ ਮੈਂ ਟ੍ਰੇਨ ਦੀ ਝਾਂਡੀ ਬਣਾਉਣ ਵਾਸਤੇ ਵੀ ਮੈਂ ਅਸੀਂ ਟ੍ਰੇਨ 'ਤੇ ਸਫ਼ਰ ਕਰਾਂ, ਉਸ ਵੀ ਇੱਥੇ ਬਹਿ ਕੇ ਇੱਥੇ ਆ ਗਿਆ ਸੀ, ਇਸ ਤਰ੍ਹਾਂ ਉਤਰ ਗਿਆ ਸੀ ਤੇ ਉਹਨੂੰ ਅਸੀਂ ਇਹਨਾਂ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ।